ਸਭ ਪਾਣੀ ਨਾਲ ਫਨਾ ਹੋ ਗਿਆ ਵੇ, ਸਭ ਪਾਣੀ ਨਾਲ ਤਬਾਹ ਹੋ ਗਿਆ। ਮਾਫ਼ ਕਰੀਂ ਸਾਨੂੰ ਵੇ ਰੱਬਾ, ਕੀ ਸਾਡੇ ਤੋਂ ਗੁਨਾਹ ਹੋ ਗਿਆ ਵੇ, ਕੀ ਸਾਡੇ ਤੋਂ ਗੁਨਾਹ ਹੋ ਗਿਆ।
ਬੰਨ੍ਹੇ ਹੋਏ ਸੀ ਡੰਗਰ, ਬਰਾਂਡੇ 'ਚ ਹੀ ਸੀ।
ਅੱਛਾ।
ਮੀਂਹ ਬਾਰਿਸ਼ ਦਾ ਕਰਕੇ ਬੰਨ੍ਹੇ ਹੋਏ ਸੀ, ਬਾਰਿਸ਼ ਪੈ ਰਹੀ ਸੀ ਨਾ ਜੀ।
ਅੱਛਾ।
ਜਦੋਂ ਕੱਢਣ ਲੱਗੇ ਤਾਂ ਫਿਰ ਉਹ ਤਾਂ ਕੱਢ ਲਏ, ਫਿਰ ਇਹ ਤੋਂ ਨਿਕਲਿਆ ਨਹੀਂ ਗਿਆ ਉੱਥੋਂ, ਕਿਉਂਕਿ
ਕਿੰਨੇ ਦਰਦ ਭਰੇ ਹਾਲਾਤ ਨੇ, ਤੁਸੀਂ ਤਾਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਕੋਈ ਪੁਰਾਣੀ ਗੱਲ ਨਹੀਂ ਕਰ ਰਹੇ, ਜਿਹੜੀ ਪਿਛਲੀ ਰਾਤ ਆ ਸਵੇਰੇ ਬਾਰਿਸ਼ ਪੈ ਰਹੀ ਸੀ, ਹੁਣ ਤੁਸੀਂ ਦੇਖ ਰਹੇ ਹੋ ਬਾਰਿਸ਼ ਪੈ ਰਹੀ ਹੈ। ਤੇ ਬਾਰਿਸ਼ ਪੈਣ ਨਾਲ ਇਹ ਮੈਂ ਤੁਹਾਨੂੰ ਤਾਂ ਦੱਸ ਰਿਹਾ ਵੀ ਇਹੋ ਜਿਹੀਆਂ ਘਟਨਾਵਾਂ ਜਗ੍ਹਾ ਜਗ੍ਹਾ ਤੇ ਵਾਪਰ ਰਹੀਆਂ, ਅਲੱਗ-ਅਲੱਗ ਵਾਪਰ ਰਹੀਆਂ, ਹੈ ਨਾ?
ਜਗ੍ਹਾ ਜਗ੍ਹਾ ਤੇ,
ਤੇ ਉੱਪਰੋਂ ਬਰੈਂਡਾ ਗਿਰ ਗਿਆ ਤੇ ਥੱਲੇ ਉਹ ਇਹ ਜਿਹੜੀ ਕੱਟੀ ਹੈ ਨਾ?
ਹਾਂਜੀ, ਕੱਟੀ।
ਤੇ ਕੱਟੀ ਥੱਲੇ ਆ ਕੇ ਇਹਦੀ ਡੈਥ ਹੋ ਗਈ ਹੈ। ਕਿਵੇਂ ਤੜਫ ਤੜਫ ਕੇ ਗਈ ਹੋਣੀ ਹੈ ਵਿਚਾਰੀ, ਤੇ ਮੌਕੇ ਤੇ ਆਪਾਂ ਇਹਨੂੰ ਹੁਣ ਕੱਢ ਨਹੀਂ ਸਕੇ, ਹੈ ਨਾ?
ਹਾਂਜੀ, ਕੱਢੇ ਨਹੀਂ ਗਏ, ਡੰਗਰ ਜ਼ਿਆਦੇ ਸੀ ਤੇ ਕੁਛ ਦੂਸਰੇ ਘਰ ਬੰਨੇ, ਫਿਰ ਕੱਢ ਕੇ ਤੇ ਜਦੋਂ ਇਹਨੂੰ ਕੱਢਣ ਦੀ ਵਾਰੀ, ਓਨੇ ਚਿਰ ਨੂੰ ਬਰਾਂਡਾ ਸੀ।
ਤੇ ਇਹਦਾ ਮਤਲਬ ਜਿਹੜੀਆਂ ਇਹ ਬਾਰਿਸ਼ ਦੇ ਨਾਲ, ਪਾਣੀ ਖੜਨ ਦੇ ਨਾਲ ਇਹ ਛੱਤਾਂ ਗਿਰ ਰਹੀਆਂ ਤੇ ਇਸ ਦੇ ਨਾਲ ਕਿੰਨਾ ਜਿਹੜਾ ਰਿਸਕ ਵੱਧਦਾ ਜਾ ਰਿਹਾ ਹੈਗਾ। ਤੇ ਦੂਜੇ ਪਾਸੇ ਦੇਖ ਰਹੇ ਸੀ ਵੀ ਇੱਥੇ ਇਹਦੀ ਜਿਵੇਂ ਇਮੀਡੀਏਟਲੀ ਮੌਕੇ ਤੇ ਹੀ ਡੈਥ ਹੋ ਗਈ।
ਹਾਂਜੀ, ਮੌਕੇ ਤੇ।
ਤੇ ਦੂਜਾ ਪਾਣੀ ਜਿਹੜਾ ਵੜ ਰਿਹਾ, ਉਹਦੇ ਨਾਲ ਤਰੇੜਾਂ ਆਉਣ ਲੱਗ ਗਈਆਂ ਕਈ ਜਗ੍ਹਾ ਤੇ। ਇਹ ਦੀਵਾਰ ਦੇ ਲਾਗੇ ਕਹਿੰਦੇ ਨਾ ਲੱਗਿਓ, ਇਹ ਦੀਵਾਰ ਵੀ ਗਿਰ ਸਕਦੀ ਹੈਗੀ ਹੈ।
ਸਕਦੀ ਹੈ ਜੀ, ਇਹਦੇ ਪਾਣੀ ਲੱਗਿਆ ਹੋਇਆ ਨਾ ਜੀ, ਨੀਂਹ ਬੈਠ ਗਈ ਹੈ।
ਤੇ ਨੀਂਹ ਬੈਠ ਗਈ ਹੈਗੀ ਹੈ। ਐਦਾਂ ਹੀ ਟਾਇਲਟ ਜਿਹੜੇ
ਉਧਰ ਨਾਲ ਦੇ ਘਰ ਆ ਜੀ, ਉਹਨਾਂ ਦੇ ਘਰ ਹੀ ਪਾਟੇ ਹੋਏ ਆ ਜੀ, ਕਮਰੇ ਜਿਨ੍ਹਾਂ ਦੇ ਰਿਹਾਇਸ਼, ਉਹ ਕਮਰਾ ਪਾਟਾ ਹੋਇਆ ਉੱਧਰੋਂ।
ਜਿਨ੍ਹਾਂ ਕਮਰਿਆਂ ਦੇ ਵਿੱਚ ਰਹਿ ਰਹੇ ਆ, ਉਹ ਕਮਰੇ ਤਰੇੜਾਂ ਆ ਗਈਆਂ, ਫਟ ਗਏ।
ਦੇਖੋ ਜੀ, ਉਹ ਆ ਗਈਆਂ। ਕਿਉਂਕਿ ਇੱਧਰ ਨਾਲ ਪਾਣੀ ਲੱਗਿਆ ਹੋਇਆ ਨਾ, ਨੀਆਂ ਸੀ ਕਮਰਿਆਂ ਦੀਆਂ, ਉਧਰ ਪਾਣੀ ਲੱਗਿਆ ਹੋਇਆ।
ਮਤਲਬ ਛੱਤਾਂ ਤੇ ਬਹਿਣਾ ਵੀ ਇਸ ਵੇਲੇ ਸੇਫ ਨਹੀਂ ਹੈਗਾ।
ਹਾਂਜੀ।
ਭਾਵੇਂ ਬਹੁਤ ਸਾਰੇ ਜਿਹੜੇ ਨਾਗਰਿਕ ਹੈ ਇੱਥੇ, ਉਹ ਡਿਮਾਂਡ ਕਰਦੇ ਆ ਕਿ ਸਾਨੂੰ ਉੱਪਰ ਤਰਪਾਲ ਦੇ ਦਿਓ, ਅਸੀਂ ਐਦਾਂ ਹੀ ਬਾਰਿਸ਼ ਦੇ ਵਿੱਚ ਬੈਠੇ ਹਾਂ, ਤੇ ਪਰ ਛੱਤਾਂ ਵੀ ਸੇਫ ਨਹੀਂ ਹੈਗੀਆਂ, ਕਿਸੇ ਵੇਲੇ ਵੀ ਤਰੇੜਾਂ ਆਈਆਂ ਹੋਈਆਂ, ਗਿਰ ਸਕਦੀਆਂ। ਤੇ ਇਹ ਹਾਲਾਤ ਜਿਹੜੇ ਆ ਬਾਰਿਸ਼ਾਂ ਕਰਕੇ, ਹੜ੍ਹਾਂ ਕਰਕੇ। ਇਹ ਏਰੀਆ ਕਿਹੜਾ ਜੀ ਇਹ?
ਪਿੰਡ ਕਾਲੇ ਕੇ ਥਾੜ ਬੈਕਾਂ ਜੀ।
ਕਾਲੇ ਕੇ ਥਾੜ ਬੈਕਾਂ।
ਹਾਂਜੀ।
ਇਹ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈਗਾ ਇਹ।
ਫਿਰੋਜ਼ਪੁਰ, ਜ਼ਿਲ੍ਹਾ
ਮਤਲਬ ਜਿੱਥੇ ਦੋਨਾਂ ਦਰਿਆਵਾਂ ਦਾ ਪਾਣੀ ਇਕੱਠਾ ਹੋ ਜਾਂਦਾ।
ਉਹ ਹਰੀਕੇ ਤੋਂ ਅੱਗੇ ਹੈ ਜੀ। ਉਹ ਹਰੀਕੇ ਤੋਂ ਦੋਵੇਂ ਸਤਲੁਜ ਤੇ ਬਿਆਸ ਇਕੱਠੇ ਹੋ ਜਾਂਦੇ ਆ ਜੀ। ਉਹ ਫਿਰ ਦੋਵਾਂ ਦਰਿਆਵਾਂ ਦਾ ਪਾਣੀ ਇੱਥੇ
ਪਾਣੀ ਦੀ ਮਾਰ, ਦੋਨਾਂ ਦਰਿਆਵਾਂ ਦੇ ਪਾਣੀ ਦੀ ਮਾਰ ਜਿਹੜੀ ਪੈ ਰਹੀ ਹੈ ਇਸ ਇਲਾਕੇ ਨੂੰ, ਜਿਸ ਦੇ ਵਿੱਚ ਮੈਂ ਬਾਰ-ਬਾਰ ਇਹੀ ਬੇਨਤੀ ਕਰ ਰਿਹਾ ਵੀ ਜਿਹੜੇ ਹਾਲਾਤ ਹੈ, ਪਾਣੀ ਜ਼ਿਆਦਾ ਭਰਨ ਕਰਕੇ ਕਹਿੰਦੇ ਨਿਕਲਦੀ ਸਾਰ ਹੀ ਅੱਗੇ ਅੱਗੇ, ਜੇ ਆਪਾਂ 5 ਫੁੱਟ ਜਾਂਦੇ ਹਾਂ, 6 ਫੁੱਟ ਪਾਣੀ ਆ ਜਾਂਦਾ, ਅੱਗੇ ਜਾਂਦੇ ਆ ਮੈਨੂੰ ਲੱਗਦਾ ਫਿਰ 10-10 ਫੁੱਟ ਪਾਣੀ ਆ ਜਾਂਦਾ।
ਹਾਂਜੀ, ਇੱਧਰ ਤਾਂ 20-20, 25-25 ਫੁੱਟ ਪਾਣੀ ਹੈਗਾ ਜੀ।
ਮਤਲਬ ਆਪ ਧਿਆਨ ਨਾਲ ਸਮਝ ਲਓ ਵੀ 20-20, 25-25 ਫੁੱਟ ਪਾਣੀ ਜਿਹਨੂੰ ਨਿਕਲ ਕੇ ਜਾਣਾ ਹੋਵੇ, ਕੋਈ ਬੰਦਾ ਬਿਮਾਰ ਹੈ ਤਾਂ ਕੀ ਹਾਲਾਤ ਹੋਣਗੇ, ਨਾ?